ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸਤਲੁਜ ਦਰਿਆ ਦੇ ਓਵਰਫਲੋ ਹੋਣ ਦੇ ਖਤਰੇ ਦੇ ਚਲਦੇ ਸੰਤ ਬਲਵੀਰ ਸਿੰਘ ਸੀਚੇਵਾਲ ਦੀ ਮੰਗ ਤੇ ਬੰਨ੍ਹ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਦਸ ਹਜ਼ਾਰ ਰੇਤ ਦੀਆਂ ਬੋਰੀਆਂ ਨੂੰ ਤੁਰੰਤ ਭੇਜਣ ਦੀ ਦਿੱਤੀ ਜਾਣਕਾਰੀ। ਕਿਹਾ, ਕਿਸੇ ਵੀ ਤਰ੍ਹਾਂ ਦਾ ਨਹੀਂ ਹੋਣ ਦਿੱਤਾ ਜਾਏਗਾ ਨੁਕਸਾਨ। ਰਾਜ ਸਭਾ ਮੈਂਬਰ ਤੇ ਵਾਤਾਵਰਣ ਪ੍ਰੇਮੀ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਸਤਲੁਜ ਦਰਿਆ ਦੇ ਧੁੱਸੀ ਬੰਨ੍ਹ ਨੂੰ ਬਚਾਉਣ ਦੀ ਲੋਕਾਂ ਨੂੰ ਕੀਤੀ ਅਪੀਲ। ਨੌਜਵਾਨਾਂ ਨੂੰ ਕਿਹਾ ਕਿ ਬੰਨ੍ਹ ਤੇ ਆਉਣ ਛੇਤੀ ਤੋਂ ਛੇਤੀ ਤੇ ਜੇ ਬੰਨ੍ਹ ਟੁੱਟ ਗਿਆ ਤਾਂ ਝੋਨੇ ਦੀ ਫਸਲ ਹੋਏਗੀ ਬਰਬਾਦ।
ਇਸ ਵੇਲੇ ਅਸੀਂ ਖੜੇ ਹਾਂ ਮੰਡਾਲਾ ਸੰਨਾ, ਜਿੱਥੇ ਪਹਿਲੇ ਪਿਛਲੇ ਸਾਲ ਬੰਨ੍ਹ ਟੁੱਟਾ ਸੀ, ਉਦੋਂ ਘੱਟੋ ਘੱਟ ਤਿੰਨ ਸੌ ਮੀਟਰ ਇਹ ਦੱਖਣ ਵਾਲੇ ਪਾਸੇ ਆਏ ਢਾਹ ਲੱਗੀ ਹੋਈ ਆ। ਤੇ ਪਰਲੇ ਪਾਸੇ ਤੁਸੀਂ ਦੇਖੋ ਨਾ, ਇਹ ਜਿਹੜਾ ਪਾਣੀ ਆ, ਪਾਣੀ ਭਾਵੇਂ ਬਹੁਤ ਥੋੜਾ, ਤਕਰੀਬਨ ਚਾਲੀ ਪੰਤਾਲੀ ਹਜ਼ਾਰ ਕਿਊਸਕ ਆ, ਪਰ ਇਹ ਉਧਰਲੇ ਪਾਸੇ ਇਹਨਾਂ ਨੇ ਮੋਗੇ ਵਾਲੇ ਪਾਸੇ ਵੀ ਬੰਨ੍ਹ ਨੂੰ ਢਾਹ ਲਾਈ ਹੋਈ ਆ, ਬੰਨ੍ਹ ਥੱਲੋਂ ਕੱਢ ਦਿੱਤਾ, ਤੇ ਇਧਰਲੇ ਬੰਨੇ ਵੀ ਢਾਹ ਲੱਗੀ ਹੋਈ ਆ। ਸੋ ਸਾਰਾ ਮਹਿਕਮਾ ਲੱਗਾ ਹੋਇਆ। ਤੁਸੀਂ ਦੇਖੋਗੇ ਤਹਿਸੀਲਦਾਰ ਸਾਹਿਬ ਆਪ ਬੋਰੀਆਂ ਚੱਕਣ ਡਏ ਆ। ਸੋ ਅਸੀਂ ਬੇਨਤੀ ਕਰਾਂਗੇ ਸਾਰੇ ਇਸ ਮੰਡ ਏਰੀਏ ਦੇ ਨੌਜਵਾਨਾਂ ਨੂੰ, ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਮਸ਼ੀਨਾਂ ਨੂੰ ਤੇਲ ਲਾਈ ਫਿਰਦੇ ਸੀ ਝੋਨਾ ਵੱਢਣਾ, ਸੋ ਉਹਨਾਂ ਨੂੰ ਬੇਨਤੀ ਹੈ ਕਿ ਇਹ ਥੋੜੇ ਕੰਮ ਦਿਹਾੜੀ ਛੱਡੋ ਤੇ ਸਾਰੇ ਇੱਥੇ ਆਓ। ਇਹ ਜੇ ਇਹਦੇ ਪੈਰ ਨਿਕਲ ਗਏ ਬੰਨ੍ਹ ਦੇ ਤੇ ਫਿਰ ਇਹ ਝੋਨਾ ਤੁਹਾਡਾ ਵਿੱਚ ਰਹਿ ਜਾਊਗਾ। ਸੋ ਪਹਿਲਾਂ ਇਹਨੂੰ ਆਪਾਂ ਸੇਫ ਕਰੀਏ ਤੇ ਦਿਹਾੜੀ ਦੋ ਦਿਹਾੜੀ ਡੰਗ ਦਾ ਕੰਮ ਆ। ਤੇ ਤੁਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਬੋਰੇ ਚੱਕ ਕੇ ਇੱਥੇ ਕਰੇਟ ਲਾਉਣੇ ਆ ਤੇ ਫਟਾਫਟ ਆ ਜਾਓ। ਗੁਰੂ ਕਿਰਪਾ ਕਰੂਗਾ, ਮਹਾਰਾਜ ਦੀ ਮਿਹਰ ਹੋ ਜਾਣੀ ਆ, ਪਰ ਤੁਹਾਡਾ ਆਉਣਾ ਬਹੁਤ ਜ਼ਰੂਰੀ ਹੈ। ਤੁਸੀਂ ਆਓ, ਇਹਦੇ ਹਿੱਸੇਦਾਰ ਬਣੋ। ਸਾਰੇ ਅਸੀਂ ਸੇਵਾਦਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਜ਼ਰੂਰ ਟਾਈਮ ਕੱਢ ਕੇ ਇੱਥੇ ਛੇਤੀ ਤੋਂ ਛੇਤੀ ਆਓ, ਕਿਉਂਕਿ ਢਾਹ ਇੱਥੇ ਲੱਗ ਚੁੱਕੀ ਹੈ। ਤੁਸੀਂ ਦੇਖੋਗੇ ਰੋੜੀ ਜਾ ਰਿਹਾ, ਪਾਣੀ ਥੋੜਾ ਪਰ ਸਪੀਡ ਉਹਦੀ ਜ਼ਿਆਦਾ ਵਾ, ਪੈਰ ਕੱਢੀ ਜਾ ਰਿਹਾ। ਇਹਦੇ ਵਾਸਤੇ ਆਪਾਂ ਨੂੰ ਇਹ ਜਿਹੜੀ ਹੈਗੀ ਆ ਨੋਚ ਲਾਉਣੀ ਪੈਣੀ, ਉਹਦੇ ਵਾਸਤੇ ਲੱਗੇ ਹੋਏ ਆ। ਸਾਰਾ ਪ੍ਰਸ਼ਾਸਨ ਵੀ ਲੱਗਾ, ਡਰੇਨ ਵਿਭਾਗ ਲੱਗਾ, ਤੇ ਤੁਸੀਂ ਵੀ ਆਓ, ਇਹਦੇ ਨਾਲ ਹੈਲਪ ਕਰੀਏ ਤਾਂ ਕਿ ਛੇਤੀ ਤੋਂ ਛੇਤੀ ਰੁਕ ਜਾਏ। ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਭਾਰਤ ਪਾਕਿਸਤਾਨ ਸਰਹੱਦ ਤੋਂ ਪਾਰ ਜਾ ਕੇ ਖੇਤੀ ਕਰਨ ਵਾਲੇ ਕਿਸਾਨਾਂ ਦੇ ਖੇਤਾਂ ਦਾ ਕੀਤਾ ਦੌਰਾ। ਕਿਹਾ ਕਿ ਕਿਸਾਨਾਂ ਦੀ ਝੋਨੇ ਦੀ ਫਸਲ ਹੋਈ ਹੈ ਬਰਬਾਦ ਤੇ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਖੇਤਰ ਦੀ ਸਪੈਸ਼ਲ ਗਰਦਾਵਰੀ ਕਰਨ ਦੀ ਅਪੀਲ ਕਰਨ ਦੀ ਵੀ ਦਿੱਤੀ ਜਾਣਕਾਰੀ।
ਇਹ ਆਪਾਂ ਬਿਲਕੁਲ ਹਿੰਦ ਪਾਕ ਬਾਰਡਰ ਤੇ ਖੜੇ ਹਾਂ। ਸਾਡੇ ਅਜਨਾਲੇ ਹਲਕੇ ਦੇ ਵਿੱਚ ਮਾਝੀ ਮੀਆਂ ਬੀਐਸਐਫ ਦੀ ਚੌਂਕੀ ਹੈ ਔਰ ਬਿਲਕੁਲ ਆਪਾਂ ਗਰਾਊਂਡ ਜ਼ੀਰੋ ਤੋਂ ਹੋ ਕੇ ਆਏ ਹਾਂ, ਜਿੱਥੇ ਪਾਕਿਸਤਾਨ ਦਾ ਅਗਲਾ ਖੇਤ ਸੀਗਾ, ਉੱਥੋਂ ਤੱਕ ਆਪਣਾ ਝੋਨਾ ਦੇਖ ਕੇ ਆਏ ਹਾਂ और सारा ਝੋਨਾ जो है ना बर्बाद हो गया। और मैं ये ही आपको दिखाना था कि देखिए पूरे का पूरा ਝੋਨਾ जो आपको हरी पराली दिख रही है, पर पराली है और कुछ नहीं है।
ਕਿਉਂਕਿ ਇੱਥੇ ਵੀ ਜਿੱਦਣ ਪਾਣੀ ਆਇਆ, ਮੈਂ ਉਸ ਦਿਨ ਵੀ ਆਇਆ ਸੀ, ਇੱਥੇ ਵੀ ਅੱਠ ਅੱਠ ਨੌ ਨੌ ਦਸ ਦਸ ਫੁੱਟ ਪਾਣੀ ਸੀਗਾ ਤੇ ਸਾਰਾ ਕਿਸਾਨਾਂ ਦਾ ਵਿਚਾਰਿਆਂ ਦਾ ਝੋਨਾ ਕੰਡਿਆਂ ਵਾਲੀ ਤਾਰ ਦੇ ਅੱਗੇ ਵੀ ਖਰਾਬ ਹੋ ਗਿਆ। ਉਹਦੇ ਬੜਾ ਰਿਸਕ ਵਾਲਾ ਕੰਮ ਕਰਦੇ ਆ। ਸਵੇਰੇ ਆਉਂਦੇ ਆ ਦਸ ਵਜੇ, ਚਾਰ ਵਜੇ ਵਾਪਸ ਜਾਂਦੇ ਆ ਔਰ ਬਿਲਕੁਲ ਜ਼ੀਰੋ ਗਰਾਊਂਡ ਤੇ ਕੰਮ ਕਰਦੇ ਆ। ਅੱਗੇ ਪਾਕਿਸਤਾਨ ਵਾਲੇ ਹੁੰਦੇ ਆ, ਕੋਈ ਸ਼ੈਤਾਨ ਬੰਦਾ ਕੁਝ ਵੀ ਕਰ ਸਕਦਾ। ਆਪਣੇ ਆਪ ਨੂੰ ਇਹ ਰਿਸਕ 'ਚ ਪਾ ਕੇ ਫੇਰ ਇੱਥੇ ਆ ਕੇ ਖੇਤੀ ਕਰਦੇ ਆ ਤੇ ਮੈਨੂੰ ਦੁੱਖ ਆ ਕਿ ਇਹਨਾਂ ਦੀ ਵਿਚਾਰਿਆਂ ਦੀ ਪੂਰੀ ਖੇਤੀ ਔਰ ਇੱਕ ਹੀ ਫਸਲ ਹੁੰਦੀ। ਇਹ ਵੀ ਨਾਲ ਨੋਟ ਕਰ ਲਓ ਤੁਸੀਂ ਕਿ ਇੱਕ ਹੀ ਫਸਲ ਸਿਰਫ ਇਹ ਝੋਨਾ ਹੀ ਬੀਜ ਸਕਦੇ ਆ, ਉਹ ਤੋਂ ਬਾਅਦ ਨਹੀਂ ਕੁਛ ਲਾ ਸਕਦੇ ਤੇ ਝੋਨਾ ਇਹਨਾਂ ਦਾ ਵਿਚਾਰਿਆਂ ਦਾ ਬਰਬਾਦ ਹੋ ਗਿਆ। ਬਹੁਤ ਬੁਰੀ ਹਾਲਤ ਹੋਈ ਆ। ਸੋ ਮੈਂ ਉਹ ਦੇਖਣ ਆਇਆ ਸੀ, ਕੱਲ੍ਹ ਅਸੀਂ ਮੀਟਿੰਗ ਕੀਤੀ ਸੀ ਤੇ ਸਾਡੇ ਜਿਹੜੇ ਗਿਰਦਾਵਰੀ ਕਰਨ ਵਾਲੇ ਅਫਸਰ ਆ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਸੀ ਤੇ ਅੱਜ ਹੁਣੇ ਹੀ ਮੈਂ ਜਾ ਕੇ ਡੀਸੀ ਸਾਹਿਬ ਨੂੰ ਮਿਲਣਾ ਅਜਨਾਲੇ, ਉਹਨਾਂ ਨੂੰ ਮੈਂ ਕਹੂੰਗਾ ਕਿ ਉਹ ਸਪੈਸ਼ਲ ਗਿਰਦਾਵਰੀ ਜਿਹੜੀ ਹੈ ਇਸ ਏਰੀਏ ਦੀ ਕਰਾ ਕੇ ਤੇ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਪੈਸੇ ਜਿਹੜੇ ਆ ਦਿੱਤੇ ਜਾਣ।
ਕੋਈ ਪੋਸਟਾਂ ਦਾ ਵੀ ਨੁਕਸਾਨ ਹੋਇਆ ਕਾਫੀ, ਹੋਰ ਵੀ ਨੁਕਸਾਨ।
ਨਹੀਂ ਨਹੀਂ ਪੋਸਟਾਂ ਦਾ ਵੀ ਨੁਕਸਾਨ ਹੋਇਆ, ਉਹ ਵੀ ਸਰਕਾਰ ਕਰੂਗੀ ਮਦਦ ਜਿਹੜੀ ਸਾਡੇ ਹੱਦ ਦੇ ਵਿੱਚ ਆਉਂਦੀਆਂ ਉਹ ਕਰਾਂਗੇ। ਅਸੀਂ ਪਹਿਲਾਂ ਵੀ ਕਰਦੇ ਹੁੰਦੇ ਆ, ਹੁਣ ਵੀ ਕਰਾਂਗੇ ਮਦਦ ਜਿਹੜੀ ਪੋਸਟਾਂ ਦੀ।
ਕਾਂਗਰਸੀ ਆਗੂ ਰਾਹੁਲ ਗਾਂਧੀ ਵੱਲੋਂ ਕੀਤਾ ਜਾਵੇਗਾ ਕੱਲ੍ਹ ਨੂੰ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ। ਲੋਕਾਂ ਨਾਲ ਮਿਲ ਕੇ ਕਰਨਗੇ ਰਾਹੁਲ ਗਾਂਧੀ ਗੱਲਬਾਤ ਤੇ ਹੜ੍ਹ ਪ੍ਰਭਾਵਿਤ ਖੇਤਰਾਂ ਦੀ ਸਥਿਤੀ ਦਾ ਲੈਣਗੇ ਜਾਇਜ਼ਾ। ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ ਗੁਜਰਾਤ ਸਰਕਾਰ ਨੇ ਵੀ ਪਹੁੰਚਾਈ ਰਾਹਤ ਸਮੱਗਰੀ। ਫਿਰੋਜ਼ਪੁਰ ਦੇ ਰੇਲਵੇ ਸਟੇਸ਼ਨ ਤੇ ਪਹੁੰਚੀ ਰਾਹਤ ਸਮੱਗਰੀ ਵਾਲੀ ਟ੍ਰੇਨ, ਪ੍ਰਸ਼ਾਸਨ ਦੇ ਸਹਿਯੋਗ ਨਾਲ ਵੰਡੀ ਜਾਵੇਗੀ ਪੀੜਤਾਂ ਨੂੰ ਸਮੱਗਰੀ। ਪੰਜਾਬ ਦੇ ਹੜ੍ਹ ਪੀੜਤਾਂ ਦੇ ਮੁੜ ਵਸੇਬੇ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੱਖ-ਵੱਖ ਸੰਸਥਾਵਾਂ, ਕਲਾਕਾਰਾਂ, ਅਦਾਕਾਰਾਂ ਤੇ ਹੋਰ ਲੋਕਾਂ ਦੀ ਬੁਲਾਈ ਗਈ ਬੈਠਕ। ਮੁੜ ਵਸੇਬੇ ਦੇ ਲਈ ਜਾਰੀ ਕੀਤੀ ਜਾਵੇਗੀ ਸਰਕਾਰੀ ਖਾਲਸਾ ਨਾਂ ਦੀ ਵੈਬਸਾਈਟ ਤੇ ਵੈਬਸਾਈਟ ਦਾ ਸਾਰਾ ਪ੍ਰਬੰਧ ਹੋਵੇਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ। ਸਾਬਕਾ ਸੰਸਦ ਮੈਂਬਰ ਤੇ ਅਕਾਲੀ ਆਗੂ ਮਹਿੰਦਰ ਸਿੰਘ ਕੇਪੀ ਦੇ ਬੇਟੇ ਦੀ ਹੋਈ ਇੱਕ ਕਾਰ ਹਾਦਸੇ ਦੇ ਵਿੱਚ ਮੌਤ। ਜਲੰਧਰ ਵਿਖੇ ਤਿੰਨ ਕਾਰਾਂ ਆਪਸ ਵਿੱਚ ਟਕਰਾਉਣ ਕਾਰਨ ਵਾਪਰਿਆ ਹਾਦਸਾ। ਇਲਾਕੇ ਵਿੱਚ ਸੋਗ ਦੀ ਦੌੜੀ ਲਹਿਰ ਤੇ ਪਰਿਵਾਰ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਬਠਿੰਡਾ ਦੇ ਪਿੰਡ ਜੀਦਾ ਵਿਖੇ ਹੋਏ ਧਮਾਕੇ ਦੇ ਮਾਮਲੇ ਵਿੱਚ ਹੋਇਆ ਵੱਡਾ ਖੁਲਾਸਾ। ਸਮੱਗਰੀ ਤਿਆਰ ਕਰਨ ਵਾਲੇ ਨੌਜਵਾਨ ਦੇ ਮੋਬਾਈਲ ਫੋਨ ਦੀ ਹੋ ਰਹੀ ਫੋਰੈਂਸਿਕ ਜਾਂਚ। ਪੁਲਿਸ ਨੂੰ ਬਾਹਰੋਂ ਹੋਈ ਫੰਡਿੰਗ ਦਾ ਆਈ ਸ਼ੱਕ ਤੇ ਛੇਤੀ ਤੋਂ ਛੇਤੀ ਕੀਤੀ ਜਾਵੇਗੀ ਨੌਜਵਾਨ ਦੇ ਬੈਂਕ ਖਾਤੇ ਦੀ ਜਾਂਚ। ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਇੱਕ ਸੌ ਛਿਆਨਵੇਂ ਦਿਨ ਵੀ ਰਹੀ ਜਾਰੀ। ਪੁਲਿਸ ਨੇ ਸ਼ਨੀਵਾਰ ਨੂੰ ਤਿੰਨ ਸੌ ਤਿਰਾਸੀ ਥਾਵਾਂ ਤੇ ਕੀਤੀ ਛਾਪੇਮਾਰੀ ਤੇ ਸਤੱਤਰ ਐਫ ਆਈ ਆਰ ਦਰਜ ਕਰਕੇ ਨੜਿਨਵੇਂ ਮੁਲਜ਼ਮਾਂ ਨੂੰ ਕੀਤਾ ਗਿਆ ਕਾਬੂ। ਭਵਾਨੀਗੜ੍ਹ ਦੇ ਪਿੰਡ ਝਨੇੜੀ ਦੇ ਵਿੱਚ ਇੱਕ ਚਾਰ ਧੀਆਂ ਦੇ ਪਿਤਾ ਨੇ ਆਰਥਿਕ ਤੰਗੀ ਦੇ ਚਲਦੇ ਕੀਤੀ ਜ਼ਹਿਰੀਲੀ ਚੀਜ਼ ਖਾ ਕੇ ਖੁਦਕੁਸ਼ੀ। ਸਥਾਨਕ ਲੋਕਾਂ ਦੇ ਮੁਤਾਬਿਕ ਮ੍ਰਿਤਕ ਦੇ ਸਿਰ ਸੀ ਤਕਰੀਬਨ ਪੰਜ ਲੱਖ ਰੁਪਏ ਦਾ ਕਰਜ਼ਾ ਤੇ ਜ਼ਮੀਨ ਵੀ ਬਚੀ ਸੀ ਥੋੜ੍ਹੀ। ਤਾਂ ਇਸੇ ਪੰਜਾਬ ਦੇ ਕੁਝ ਵੱਡੇ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।